ਪਰਿਵਾਰ ਦੇ ਮੋਬਾਇਲ ਨੰਬਰ ਸਮੇਤ ਰਿਸ਼ਤਾ ਨੋਟ ਕਰੋ ਜੀ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚਦਾ ਰਹੇ, ਕਿਉਂਕਿ ਜ਼ਿਆਦਾਤਰ ਆਪਾਂ ਸ਼ਾਰਟ ਵੀਡੀਓ ਪਾਉਣੇ ਆ, ਉਹਦੇ 'ਚ ਬੈਲ ਆਈਕਨ ਸ਼ੋ ਨਹੀਂ ਹੁੰਦਾ। ਬੈਲ ਆਈਕਨ ਆਲ ਕਰਕੇ ਰੱਖ ਲਓ। ਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਆ, ਹੇਠਾਂ ਪੀਲੀ ਪੱਟੀ ਵਿੱਚ ਲਾਲ ਅੱਖਰਾਂ 'ਚ ਸਾਡਾ ਨੰਬਰ ਹੈ। WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦਿਓ। ਐਡ ਪਾਉਣ ਦਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। ਸਿਰਫ ਸਾਨੂੰ ਹੈਲੋ ਲਿਖ ਕੇ ਭੇਜ ਦਿਓ ਹੇਠਾਂ ਪੀਲੀ ਪੱਟੀ ਵਾਲੇ ਨੰਬਰ ਦੇ ਉੱਪਰ। ਬਾਕੀ ਜਿਹੜਾ ਰਿਸ਼ਤਾ ਨੋਟ ਕਰੋ ਜੀ, ਪ੍ਰੋਫਾਈਲ ਨੰਬਰ MB 1239, ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ 1, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ। ਤੇ ਕੱਦ ਆ ਜਿਹੜਾ 5 ਫੁੱਟ 6 ਇੰਚ ਆ ਮੁੰਡੇ ਦਾ। ਕਾਸਟ ਰਾਮਗੜ੍ਹੀਏ ਸਿੱਖ ਆ ਜੀ, ਗੋਤ ਘਟੋੜੇ ਆ ਤੇ ਡੇਟ ਆਫ ਬਰਥ 25/5/96 ਦੀ ਆ, 1996 ਦੀ। ਤੇ ਬਾਕੀ ਕੰਮ ਆ ਜਿਹੜਾ ਮੋਟਰਸਾਈਕਲ ਮਕੈਨਿਕ ਆ ਜੀ ਮੁੰਡਾ, ਤੇ ਪੜ੍ਹੀ ਲਿਖੀ ਸੁੰਦਰ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਪਰਿਵਾਰ ਦਾ ਮੋਬਾਇਲ ਨੰਬਰ ਲਾਲ ਪੱਟੀ ਦੇ ਵਿੱਚ ਲਿਖ ਕੇ ਆ ਜਾਏਗਾ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ, ਕੋਈ ਮੰਗ ਨਹੀਂ। ਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ 'ਚ ਸਾਡਾ ਨੰਬਰ ਹੈ, ਸਾਨੂੰ ਹੈਲੋ ਲਿਖ ਕੇ ਭੇਜ ਦਿਓ WhatsApp ਦੇ ਉੱਪਰ। ਐਡ ਦਾ ਪ੍ਰੋਸੈਸ ਤੁਹਾਨੂੰ ਪੰਜਾਬੀ 'ਚ ਲਿਖ ਕੇ ਪਾ ਦਿਆਂਗੇ। ਤੇ ਬਾਕੀ ਚੈਨਲ ਸਬਸਕ੍ਰਾਈਬ ਕਰੋ, ਰਿਸ਼ਤੇ ਵਾਸਤੇ ਲਾਲ ਪੱਟੀ ਵਾਲੇ ਨੰਬਰ ਤੇ ਪਰਿਵਾਰ ਨਾਲ ਗੱਲ ਕਰੋ। ਧੰਨਵਾਦ ਜੀ।